ਦੱਸਿਓ ਕਿ ਮੈਡਮ ਨੂੰ ਤੁਸੀਂ ਕਿਸ ਲੈਵਲ ਦੀ ਸ਼ਾਬਾਸ਼ੀ ਦਿਓਗੇ, ਕਿਉਂਕਿ ਇਹਨਾਂ ਨੇ ਤਾਂ ਭਾਈ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਰੀਲ ਬਣਾਈ ਹੈ ਤੇ ਲੋਕਾਂ ਦੀ ਵੀ ਜਾਨ ਜੋਖਮ ਦੇ ਵਿੱਚ ਪਾਈ ਹੈ। ਇੰਨਾ ਜ਼ਿਆਦਾ ਇਹਨਾਂ ਨੇ ਮੁਸ਼ਕਿਲ ਦਾ ਸਾਹਮਣਾ ਕਰਕੇ ਇੱਕ ਰੀਲ ਤਿਆਰ ਕੀਤੀ ਹੈ, ਸੋ ਸ਼ਾਬਾਸ਼ੀ ਤਾਂ ਬਣਦੀ ਹੈ। ਦੱਸਿਓ ਵੀ ਦਸ ਚ ਕਿੰਨੇ ਨੰਬਰ ਦੋਗੇ? ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਇਹ ਸਾਡੇ ਪੰਜਾਬ ਦੇ ਨਵਾ ਸ਼ਹਿਰ ਦੀ ਵੀਡੀਓ ਹੈ, ਜਿਸ ਦੇ ਵਿੱਚ ਇੱਕ ਔਰਤ ਨੇ ਪੂਰੀ ਜਾਨ ਜੋਖਮ ਦੇ ਵਿੱਚ ਪਾਈ ਹੈ, ਆਪਣੀ ਤਾਂ ਪਾਈ ਪਾਈ ਹੈ, ਨਾਲ ਆਲੇ ਦੁਆਲੇ ਲੋਕ ਵੇਖ ਸਕਦੇ ਹੋ, ਬੱਸਾਂ ਵਾਲੇ ਵੇਖ ਸਕਦੇ ਹੋ ਕਿ ਕਿਵੇਂ ਰੁਕ ਰੁਕ ਕੇ ਜਿਹੜੇ ਨੇ ਉਹ ਲੰਘ ਰਹੇ ਨੇ। ਇਹ ਮੈਡਮ ਨੇ ਕੁਰਸੀ ਦੇ ਉੱਤੇ ਪੂਰੀ ਤਿਆਰੀ ਕੀਤੀ ਹੋਈ ਹੈ, ਜਿਵੇਂ ਇਹਨਾਂ ਨੇ ਕੋਈ ਫਿਲਮ ਦੀ ਸ਼ੂਟਿੰਗ ਕਰਨੀ ਹੈ, ਜਿਹਨੇ ਜਿਵੇਂ ਇਹਨਾਂ ਨੇ ਇਸ ਇਹਨਾਂ ਨੂੰ ਇਸ ਰੀਲ ਤੋਂ ਬਾਅਦ ਜਿਹੜਾ ਹੈ ਉਹ ਅਵਾਰਡ ਮਿਲਣ ਮਿਲਣਾ ਹੈ, ਤੇ ਇਹਨਾਂ ਨੇ ਪੂਰੀ ਤਿਆਰੀ ਸੜਕ ਤੇ ਕੀਤੀ ਹੋਈ ਹੈ। ਕੁਰਸੀ ਤੇ ਕੁਰਸੀ, ਕੁਰਸੀ ਤੇ ਕੁਰਸੀ ਰੱਖਿਆ ਹੋਇਆ ਹੈ ਤੇ ਨਾਲ ਫੋਨ ਟਿਕਾਇਆ ਹੋਇਆ ਹੈ ਤੇ ਨਾਲ ਜਿਹੜਾ ਹੈ ਉਹ ਵੀਡੀਓ ਬਣਾ ਰਹੇ ਨੇ। ਇਹਨਾਂ ਦੇ ਫੇਸ ਬਲਰ ਕਰਨਾ ਮਜਬੂਰੀ ਹੈ ਕਿ ਅਸੀਂ ਚਲੋ ਇਹਨਾਂ ਨੂੰ ਨਹੀਂ ਵਾਇਰਲ ਕਰ ਸਕਦੇ ਜਾਂ ਅਸੀਂ ਨਹੀਂ ਦਿਖਾ ਸਕਦੇ, ਪਰ ਇਹਨਾਂ ਨੇ ਆਪਣੇ ਆਪ ਨੂੰ ਵਾਇਰਲ ਕਰਨ ਦਾ ਕੋਈ ਕਸਰ ਨਹੀਂ ਛੱਡਿਆ। ਇਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਲੋਕ ਜਿਹੜੇ ਨੇ ਜੰਮ ਕੇ ਲਾਹਨਤਾਂ ਪਾ ਰਹੇ ਨੇ। ਤੁਸੀਂ ਵੇਖ ਸਕਦੇ ਹੋ ਕਿ ਪੀਆਰਟੀਸੀ ਦੀ ਬੱਸ ਲੰਘ ਰਹੀ ਹੈ, ਉਸਨੇ ਵੀ ਬੱਸ ਨੂੰ ਸਲੋ ਕਰਕੇ ਲੰਘਿਆ, ਪਰ ਮੈਡਮ ਆਪਣੇ ਆਪ ਨੂੰ ਇਹਨਾਂ ਨੇ ਸਲੋ ਨਹੀਂ ਕੀਤਾ। ਨਵੇਂ ਸ਼ਹਿਰ ਦੀ ਇਹ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਪੂਰੀ ਵੀਡੀਓ ਸੁਣਿਓ ਤੁਸੀਂ ਕਿ ਇੱਕ ਨੌਜਵਾਨ ਇਸ ਦੀ ਵੀਡੀਓ ਬਣਾ ਰਿਹਾ ਹੈ ਅਤੇ ਕੀ ਕਹਿ ਰਿਹਾ ਹੈ, ਜਿਹੜਾ ਸੁਣਿਓ।
ਹੱਦ ਹੀ ਹੋ ਗਈ ਹੈ ਯਾਰ ਲੋਕਾਂ ਦੀ। ਆ ਵੀਡੀਓ ਨਵਾ ਸ਼ਹਿਰ ਦੀ ਆ। ਹੁਣੇ ਹੁਣੇ ਬੜਾ ਟ੍ਰੈਫਿਕ ਜਾਮ ਸੀ, ਤਾਂ ਜਦੋਂ ਅਸੀਂ ਅੱਗੇ ਆਏ ਤਾਂ ਦੇਖਿਆ ਇੱਕ ਲੇਡੀਜ਼ ਸੜਕ ਦੇ ਵਿਚਕਾਰ ਕੁਰਸੀ ਰੱਖ ਕੇ, ਕੁਰਸੀ ਦੇ ਉੱਤੇ ਫੋਨ ਆਪਣਾ ਖੜਾ ਕਰਕੇ ਰੀਲਾਂ ਬਣਾ ਰਹੀ ਸੀ। ਹੱਦ ਹੀ ਆ ਯਾਰ ਲੋਕਾਂ ਦੀ, ਕਿਵੇਂ ਲੋਕ ਕਿੰਨੇ ਕੁ ਵਿਹਲੇ ਆ ਕਿ ਆ ਜਿਹੜੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ। ਇਹਦੇ ਵਿੱਚ ਕੋਈ ਵੀ ਕਿਸੇ ਵੀ ਉਮਰ ਦਾ ਲੋਕ ਹੈ ਜਿਹੜੇ ਉਹ ਇਸ ਇੰਸਟਾਗ੍ਰਾਮ ਦੇ ਜਾਲ ਦੇ ਵਿੱਚ ਫਸ ਗਏ ਆ ਕਿ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕਰਦੇ। ਇਸ ਲੇਡੀਜ਼ ਦੇ ਵੱਲੋਂ ਕੋਈ ਵੀ ਇਹਨੂੰ ਖੌਫ ਨਹੀਂ ਹੈ, ਕੋਈ ਡਰ ਨਹੀਂ ਹੈ ਕਿ ਕੋਈ ਇਹਦੇ ਵਿੱਚ ਆ ਕੇ ਵੱਜੇਗਾ, ਪਰ ਇਹ ਆਪਣੀਆਂ ਰੀਲਾਂ ਬਣਾਉਣ ਦੇ ਵਿੱਚ ਮਸਤ ਨਜ਼ਰ ਆ ਰਹੀ ਹੈ। ਦੇਖੋ, ਇਹ ਵੀਡੀਓ ਨਵਾ ਸ਼ਹਿਰ ਦੀ ਹੈ, ਜਿੱਥੇ ਹੁਣੇ-ਹੁਣੇ ਹੀ ਇਹ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਇੱਕ ਸੜਕ ਦੇ ਵਿੱਚ ਕੁਰਸੀ ਰੱਖ ਕੇ ਇੱਕ ਮਹਿਲਾ ਫੋਨ ਆਪਣਾ ਟਿਕਾਉਂਦੀ ਹੈ ਤੇ ਸੜਕ ਦੇ ਵਿੱਚ ਹੀ ਭੰਗੜਾ ਪਾਉਂਦੀ ਹੈ ਤੇ ਵੀਡੀਓ ਆਪਣੀ ਬਣਾ ਕੇ ਪਤਾ ਨਹੀਂ ਕਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਸਨੇ ਪੋਸਟ ਕਰਨੀ ਹੈ, ਪਰ ਇਸ ਨੂੰ ਆਪਣੀ ਜਾਨ ਦੀ ਕੋਈ ਪਰਵਾਹ ਨਹੀਂ ਹੈ ਕਿ ਕੋਈ ਇਸ ਦੇ ਵਿੱਚ ਐਕਸੀਡੈਂਟ ਕਰ ਦੇਵੇ, ਸੱਟ ਚੋਟ ਇਸ ਨੂੰ ਲੱਗੇਗੀ।